ਸ਼ੰਭੂ ਟੱਪਦੇ ਹੀ ਭੁੱਲ ਜਾਂਦੇ ਆ ਪੰਜਾਬ ਨੂੰ। ਇੱਥੇ ਬਹੁਤ ਬਹੁਤ ਵੱਡੇ ਵੱਡੇ ਦਮਗਜੇ ਮਾਰਦੇ ਆ, ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਪਰ ਉੱਥੇ ਸਾਰੇ ਜਾ ਕੇ ਮੂੰਹ ਚੁੱਪ ਹੋ ਜਾਂਦੇ ਇਹਨਾਂ ਦੇ। ਸੋ ਉਹ ਸਾਰੇ ਮੁੱਦੇ ਪੰਜਾਬ ਦੇ ਲੈ ਕੇ ਚੱਲਦੇ ਆ। ਲੋਕਾਂ ਨੂੰ ਅਪੀਲ ਕਰਦੇ ਆ ਕਿ ਲੋਕਾਂ ਨੂੰ ਅਪੀਲ ਇਹ ਆ ਕਿ ਇੱਕ ਐਮਪੀ ਨੇ ਐਮਐਲਏ ਤੇ ਐਮਪੀ ਦੀ ਚੋਣ ਦਾ ਬੜਾ ਅੰਤਰ ਹੁੰਦਾ, ਜਿਵੇਂ ਅਸਮਾਨ ਦਾ ਫਰਕ ਹੈ। ਐਮਪੀ ਨੇ ਤੁਹਾਡੇ ਸੂਬੇ ਦੀ ਨੁਮਾਇੰਦਗੀ ਕਰਨੀ ਆ, ਤੁਹਾਡੇ ਸੂਬੇ ਦੀ ਗੱਲ, ਤੁਹਾਡੇ ਲੋਕਾਂ ਦੀ ਗੱਲ ਉੱਥੇ ਜਾ ਕੇ ਜਿੱਥੇ ਰਿਕਾਰਡ ਹੋਣੀ ਆ ਗੱਲ, ਯੂਐਨਓ ਤੱਕ ਨੋਟਸ ਹੋਣੀਆਂ ਨੇ ਗੱਲਾਂ, ਉੱਥੇ ਜਾ ਕੇ ਗੱਲ ਰੱਖਣੀ। ਇਸ ਲਈ ਬੰਦਾ ਸੋਚ ਸਮਝ ਕੇ ਚੁਣਿਆ ਕਰੋ ਵੀ ਜਿਹੜਾ ਬੰਦਾ ਸਾਡੇ ਲਈ ਜਾ ਰਿਹਾ ਉਹ ਬੰਦਾ ਕੀ ਸਾਡੀ ਆਵਾਜ਼ ਬਣੂਗਾ, ਚੁੱਪ ਤਾਂ ਨਹੀਂ ਹੋ ਜਾਊਗਾ। ਐਦੂ ਪਹਿਲਾਂ ਅਸੀਂ ਜਿੰਨੇ ਵੀ ਬੰਦੇ ਚੁਣਦੇ ਰਹੇ ਹਾਂ, ਪਾਰਟੀਆਂ 'ਚ, ਧੜਿਆਂ 'ਚ ਫਸ ਕੇ ਚੁਣਦੇ ਰਹੇ ਹਾਂ ਵੀ ਅਸੀਂ ਤੀਹ ਸਾਲ ਦੇ ਬਾਦਲਾਂ ਨਾਲ ਆ, ਵੀਹ ਸਾਲ ਦੇ ਕਾਂਗਰਸੀ ਹਾਂ। ਅਸੀਂ ਉਸ ਬੰਦੇ ਦੀ ਸੋਚ, ਉਹਦੀ ਸਮਝ, ਉਹਦੀ ਦੂਰਅੰਦੇਸ਼ੀ ਇਹ ਸੋਚ ਕੇ ਬਹੁਤ ਘੱਟ ਬੰਦਾ ਚੁਣਦੇ ਹਾਂ। ਪਰ ਇਸ ਵਾਰੀ ਮੌਕਾ ਆਇਆ, ਇਹ ਮੌਕਾ ਨਾ ਗਵਾ ਦਿਓ। ਪੰਜਾਬ ਦੇ ਲੋਕਾਂ ਨੂੰ ਅਪੀਲ ਆ ਕਿ ਵੱਡੀ ਗਿਣਤੀ ਦੇ ਵਿੱਚ ਇੱਥੋਂ ਪੰਜਾਬ ਪੱਖੀ ਜਿਹੜੇ ਲੋਕ ਨੇ ਉਹ ਜਿੱਤ ਕੇ ਪੰਜਾਬ 'ਚ ਜਾਣੇ ਚਾਹੀਦੇ ਨੇ। ਜਿੰਨੇ ਮੁੱਦੇ ਆਪਾਂ ਹੋਰ ਲੈ ਲਈਏ, ਕਿਸਾਨੀ ਦਾ ਮੁੱਦਾ, ਬੇਅਦਬੀਆਂ ਦੇ ਮੁੱਦੇ ਨੇ ਜਿਹੜੇ ਲਗਾਤਾਰ ਹਰ ਵਾਰੀ ਸਰਕਾਰਾਂ ਬੇਅਦਬੀ ਦੇ ਉੱਤੇ ਬਣਦੀਆਂ ਰਹੀਆਂ, ਬੇਅਦਬੀ ਦੇ ਮੁੱਦੇ ਨੂੰ ਉਭਾਰ ਕੇ ਸਰਕਾਰਾਂ ਬਣਦੀਆਂ ਰਹੀਆਂ, ਪਰ ਹਰ ਵਾਰੀ ਸਿੱਖਾਂ ਦੇ ਪੱਲੇ ਉਹੀ ਕੁਛ ਪਿਆ, ਨਿਰਾਸ਼ਤਾ ਪਈ ਹੈ, ਬੇਇਨਸਾਫੀ ਪਈ ਹੈ। ਜਾਂ ਮਜ਼ਦੂਰਾਂ ਦੇ ਮੁੱਦੇ ਨੇ, ਜਿਵੇਂ ਹੁਣ ਹਰ ਵਾਰੀ ਇੱਥੋਂ ਮਜ਼ਦੂਰ ਨੂੰ ਇੱਕ ਵੋਟਰ ਮੰਨਿਆ ਜਾਂਦਾ, ਉਹ ਵੋਟਰ ਤੱਕ ਸੀਮਤ ਹੈ, ਵੋਟ ਲਈ ਭੀਖ ਪਾਈ ਤੁਰ ਗਏ। ਪਰ ਅਸੀਂ ਚਾਹੁੰਦੇ ਹਾਂ ਕਿ ਮਜ਼ਦੂਰਾਂ ਨੂੰ ਵੀ ਬਰਾਬਰ ਦੇ ਜਿਹੜੇ ਹੱਕ ਮਿਲਣੇ ਚਾਹੀਦੇ ਆ। ਇਹ ਸਾਰੀਆਂ ਗੱਲਾਂ ਬਾਤਾਂ ਨੂੰ ਲੈ ਕੇ ਅਸੀਂ ਪਾਰਲੀਮੈਂਟ ਦੇ ਵਿੱਚ ਪਹੁੰਚਾਂਗੇ।
ਨਸ਼ੇ ਨਸ਼ੇ ਤੇ ਬੰਦੀ ਸਿੰਘ ਤੇ ਨਸ਼ੇ।
ਲੱਗੇ ਬਠਿੰਡਾ ਹਲਕੇ ਦੇ ਵਿੱਚ ਕਿੰਨੇ ਕੁ ਪਿੰਡ ਕਵਰ ਕਰ ਲਏ ਗਏ?
ਹੈ ਜੀ,
ਬਠਿੰਡੇ ਹਲਕੇ ਦੇ ਵਿੱਚ ਕਿੰਨੇ ਕੁ ਪਿੰਡ ਨੇ?
ਬਠਿੰਡਾ ਸਾਰਾ ਕਵਰ ਕਰਤਾ ਜੀ ਅਸੀਂ, ਸਾਢੇ ਛੇ ਸੌ ਪਿੰਡ ਆ, ਸਾਰੇ ਪਿੰਡਾਂ 'ਚ ਅਸੀਂ ਜਾ ਚੁੱਕੇ ਹਾਂ। ਕਮਾਲ ਦੀ ਗੱਲ ਦੇਖੋ ਕਿ ਨਸ਼ਿਆਂ ਦਾ ਕਿੱਡਾ ਵੱਡਾ ਮੁੱਦਾ, ਪਰ ਨਸ਼ਿਆਂ ਦੇ ਮੁੱਦੇ ਤੇ ਗੱਲ ਹੀ ਨਹੀਂ ਹੋ ਰਹੀ। ਨਸ਼ਿਆਂ ਦਾ ਮੁੱਦਾ ਗਾਇਬ ਹੀ ਕਰ ਦਿੱਤਾ ਗਿਆ। ਦੋ ਵਾਰੀ ਸਰਕਾਰ ਬਣੀ ਨਸ਼ੇ ਦੇ ਮੁੱਦੇ ਉੱਤੇ। ਪਹਿਲਾਂ ਕੈਪਟਨ ਸਾਹਿਬ ਨੇ ਸਹੁੰ ਚੱਕੀ ਗੁਟਕਾ ਸਾਹਿਬ ਫੜ ਕੇ, ਉਸ ਤੋਂ ਬਾਅਦ ਭਗਵੰਤ ਮਾਨ ਜੀ ਨੇ ਕਿਹਾ ਕਿ ਅਸੀਂ ਚਾਰਾਂ ਮਹੀਨਿਆਂ 'ਚ ਕਰ ਦਾਂਗੇ। ਪੰਜ ਸਾਲ ਉਹਨਾਂ ਦੇ ਰਾਜ 'ਚ ਵੀ ਛੱਬੀ ਮਹੀਨੇ ਇਹਨਾਂ ਨੂੰ ਹੋ ਗਏ, ਦਸ ਸਾਲ ਇਹ ਬਾਦਲ ਵੀ ਰਹਿ ਗਏ। ਤਿੰਨੇ ਚਾਰੇ ਵਿੱਚੇ ਬੀਜੇਪੀ, ਚਾਰਿਆਂ ਬੀਜੇਪੀ ਤੇ ਅਕਾਲੀ ਦਲ ਦਾ ਜਿਹੜਾ ਗੱਠਜੋੜ ਰਿਹਾ, ਸਰਕਾਰ ਰਹੀ ਹੈ ਲੰਮਾ ਸਮਾਂ। ਚਾਰੇ ਪਾਰਟੀਆਂ ਦੇ ਵਿੱਚ ਤੁਸੀਂ ਦੇਖੋਗੇ ਕਿ ਚਿੱਟੇ ਦੇ ਮੁੱਦੇ ਦੀ ਗੱਲ ਨਹੀਂ ਹੋ ਰਹੀ, ਨਾ ਇਹਨਾਂ ਦੇ ਭਾਸ਼ਣਾਂ 'ਚ। ਬਾਕੀ ਮੈਂ ਤੁਹਾਨੂੰ ਮੀਡੀਆ ਨੂੰ ਵੀ ਕਹਿਣਾ ਚਾਹੁੰਦਾ, ਬੇਨਤੀ ਕਰਦਾ ਕਿ ਜਿਹੜੇ ਪੰਜਾਬ ਦੇ ਮੁੱਦੇ ਨੇ, ਲੋਕਾਂ ਦੇ ਮੁੱਦੇ ਨੇ, ਉਹ ਉਭਾਰੇ ਜਾਣ। ਆਪਾਂ ਵੀ ਇੱਕ ਮਿੰਟ ਬਾਈ ਜੀ, ਆਪਾਂ ਵੀ ਕਿੱਥੇ ਖੜੇ ਆ ਦੇਖੋ, ਕਿੱਡੀ ਵੱਡੀ ਕਿੱਡੀ ਕੁ ਖਬਰ ਸੀਗੀ। ਅੱਜ ਰਾਜਾ ਵੜਿੰਗ ਜੀ ਕਾਗਜ਼ ਭਰਨ ਗਏ, ਕਹਿੰਦੇ ਜੀ ਰਾਜਾ ਵੜਿੰਗ ਜੀ ਕਹਿੰਦੇ ਜੀ ਸੂਤਰਾਂ ਤੋਂ ਪਤਾ ਲੱਗਿਆ ਘਰੋਂ ਰੋਟੀ ਨਹੀਂ ਖਾ ਕੇ ਗਏ, ਗੱਡੀ 'ਚ ਉਹਨਾਂ ਦੀ ਧਰਮ ਪਤਨੀ ਰੋਟੀ ਖਵਾ ਰਹੀ ਹੈ। ਬਹੁਤ ਵੱਡੀ ਖਬਰ, ਸਾਰੇ ਚੈਨਲਾਂ ਨੇ ਉਹਨੂੰ ਪ੍ਰਮੁੱਖਤਾ ਦਿੱਤੀ ਹੈ।
ਤੁਸੀਂ ਪ੍ਰਵਾਸੀ ਮਜ਼ਦੂਰਾਂ ਦੀ ਅਕਸਰ ਗੱਲ ਕਰਦੇ ਪਰ ਬਹੁਤ ਵੱਡੀ ਗਿਣਤੀ ਆ ਉਹਨਾਂ ਦੇ ਵੋਟਰਾਂ ਦਾ, ਫਿਰ ਤੁਸੀਂ ਕਿਵੇਂ ਕਰੋਗੇ?
ਦੇਖੋ, ਗੱਲ ਵੋਟ ਦੀ, ਰਾਜਨੀਤੀ ਵੋਟ ਲਈ ਨਹੀਂ ਮੈਂ ਕਰ ਰਿਹਾ ਵੀ ਇਕੱਲੀਆਂ ਵੋਟਾਂ ਲੈਣ ਖਾਤਰ ਉਹਨੂੰ ਖੁਸ਼ ਕਰ ਦਾਂਗੇ, ਇਹਨੂੰ ਖੁਸ਼ ਕਰ ਦਾਂਗੇ। ਅਸੀਂ ਚਾਹੁੰਦੇ ਹਾਂ ਪੰਜਾਬ ਦੇ ਕੁਦਰਤੀ ਵਸੀਲੇ ਜੋ ਸਾਡੇ ਆ ਪਾਣੀ ਜ਼ਹਿਰੀਲੇ ਕਰ ਦਿੱਤੇ ਗਏ ਲਾ ਲਾ ਕੇ ਡਾਈਂਗ ਫੈਕਟਰੀਆਂ, ਲੁਧਿਆਣੇ ਦੇ ਵਿੱਚ ਕਿੰਨੀਆਂ ਡਾਈਂਗ ਫੈਕਟਰੀਆਂ, ਸਾਰਾ ਸਾਰਾ ਸਤਲੁਜ ਜ਼ਹਿਰ ਬਣਾਤਾ, ਧਰਤੀ ਹੇਠਾਂ ਸਾਡੇ ਪਾਣੀ। ਆਉਣ ਵਾਲੇ ਸਮੇਂ ਸਾਡੇ ਕੋਲ ਪਾਣੀ ਕਿੰਨੇ ਚਿਰ ਦਾ ਬਚਿਆ? ਅਠਾਰਾਂ ਵੀਹ ਸਾਲ ਦਾ ਪਾਣੀ ਸਾਡੇ ਕੋਲ ਬਚਿਆ। ਸੋ ਮੈਂ ਗੱਲ ਕਰਦਾ ਵੀ ਜਿਹੜਾ ਪੰਜਾਬੀਆਂ ਨੂੰ ਜਾਂ ਖਾਸ ਤੌਰ ਤੇ ਸਿੱਖਾਂ ਨੂੰ ਸੰਤਾਲੀ ਦੇ ਵਿੱਚ ਇੱਥੇ ਵੰਡ ਵੇਲੇ ਇਹ ਵਾਅਦੇ ਕੀਤੇ ਗਏ ਕਿ ਇਹ ਖਿੱਤਾ ਜਿੱਥੇ ਉਹ ਆਜ਼ਾਦੀ ਦਾ ਨਿੱਘ ਮਾਣਨਗੇ, ਪਰ ਲਗਾਤਾਰ ਧੱਕੇ ਹੋਏ। ਸਾਡਾ ਸੱਭਿਆਚਾਰ ਖਤਰੇ 'ਚ ਆ, ਸਾਡੀ ਬੋਲੀ ਖਤਰੇ 'ਚ ਆ, ਸਾਡੀ ਵਿਰਾਸਤ ਦਾਅ ਤੇ ਲੱਗੀ ਹੋਈ ਆ। ਇਸ ਕਰਕੇ ਅਸੀਂ ਇਹ ਗੱਲ ਨੂੰ ਲੈ ਕੇ ਤੁਰੇ ਹਾਂ ਵੀ ਪਹਿਲ ਦੇ ਆਧਾਰ ਤੇ ਅਸੀਂ ਕਿਸੇ ਦੇ ਵਿਰੋਧੀ ਨਹੀਂ ਆ। ਸਾਡਾ ਸਿਧਾਂਤ, ਸਾਡੇ ਗੁਰੂਆਂ ਦਾ ਫਲਸਫਾ ਸਰਬ ਸਾਂਝੀਵਾਲਤਾ ਦੀ ਗੱਲ ਕਰਦਾ, ਸਰਬੱਤ ਦੇ ਭਲੇ ਦੀ ਗੱਲ ਕਰਦਾ, ਮਨੁੱਖਤਾ ਦੀ ਭਲਾਈ ਦੀ ਗੱਲ ਕਰਦਾ। ਪਰ ਮੈਂ ਕਹਿਣਾ ਕਿ ਸਭ ਸਭ ਤੋਂ ਪਹਿਲਾਂ ਪੰਜਾਬੀਆਂ ਨੂੰ ਪਹਿਲ ਮਿਲਣੀ ਚਾਹੀਦੀ ਹੈ, ਚਾਹੇ ਨੌਕਰੀਆਂ 'ਚ ਹੋਵੇ, ਚਾਹੇ ਰੁਜ਼ਗਾਰ 'ਚ ਹੋਵੇ। ਹੁਣ ਸਾਡੇ ਮੁੰਡੇ ਕੁੜੀਆਂ ਟੈਂਕੀਆਂ ਤੇ ਚੜ੍ਹੇ ਬੈਠੇ ਆ, ਰੋਜ਼ ਡਾਂਗਾਂ ਖਾਂਦੇ ਆ ਪੁਲਿਸ ਦੀਆਂ, ਸਰਕਾਰਾਂ ਤੋਂ ਡਾਂਗਾਂ ਕਈ ਸਾਲ ਤੋਂ ਖਾ ਰਹੇ ਆ, ਪਰ ਇੱਥੇ ਆ ਕੇ ਜਿਹੜੇ ਗੈਰ ਪੰਜਾਬੀ ਨੇ ਉਹ ਨੌਕਰੀਆਂ ਲੈ ਰਹੇ ਨੇ। ਭਗਵੰਤ ਮਾਨ ਜੀ ਕਹਿੰਦੇ ਵੀ ਤਰਤਾਲੀ ਹਜ਼ਾਰ ਨੌਕਰੀ ਦੇਤੀ, ਉਹ 'ਚੋਂ ਗੈਰ ਪੰਜਾਬੀ ਕਿੰਨੇ ਆ? ਬਵੰਜਾ ਪਰਸੈਂਟ, ਤਰਵੰਜਾ ਪਰਸੈਂਟ ਬੰਦੇ ਬਾਹਰਲੇ ਸੂਬਿਆਂ ਦੇ ਆ। ਇਸ ਤਰ੍ਹਾਂ ਦੇ ਨਾਲ ਅਸੀਂ ਹੁਣ ਮੇਰੀ ਗੱਲ ਸੁਣੋ, ਹਿਮਾਚਲ ਦੇ ਅੰਦਰ, ਰਾਜਸਥਾਨ ਦੇ ਅੰਦਰ, ਉੱਤਰਾਖੰਡ ਦੇ ਅੰਦਰ, ਨਾਗਾਲੈਂਡ ਦੇ ਵਿੱਚ, ਜੰਮੂ ਕਸ਼ਮੀਰ 'ਚ ਨਾ ਅਸੀਂ ਜ਼ਮੀਨ ਲੈ ਸਕਦੇ ਹਾਂ, ਨਾ ਅਸੀਂ ਨੌਕਰੀ ਲੈ ਸਕਦੇ ਹਾਂ, ਪਰ ਪੰਜਾਬ ਦੇ ਵਿੱਚ ਧੱਕਾ ਕਿਉਂ? ਹੁਣ ਪਿਛਲੇ ਜਿਹੜੇ ਦਸ ਸਾਲ ਦੇ ਅੰਕੜੇ ਦੱਸਦੇ ਆ ਵੀ ਸੱਤਰ ਹਜ਼ਾਰ ਦੇ ਕਰੀਬ ਹਿਮਾਚਲ ਤੋਂ ਇਕੱਲੇ ਤੋਂ ਆ ਕੇ ਬੰਦੇ ਇੱਥੇ ਨੌਕਰੀਆਂ ਲੈ ਗਏ, ਤੇ ਸਾਡੇ ਬੰਦੇ ਅਪਲਾਈ ਵੀ ਨਹੀਂ ਕਰ ਸਕਦੇ ਹਿਮਾਚਲ। ਜਦੋਂ ਕਹਿੰਦੇ ਸੰਵਿਧਾਨ ਇੱਕ ਆ, ਕਾਨੂੰਨ ਇੱਕ ਆ, ਫਿਰ ਸਭ ਨੂੰ ਬਰਾਬਰ ਦਾ ਹੱਕ ਹੋਣਾ ਚਾਹੀਦਾ।
ਮੈਂ ਕਿਹਾ ਲੋਕ ਸਭਾ ਹਲਕੇ ਦੇ ਵਿੱਚ ਜਿੱਦਾਂ ਹੁਣ ਆਪਣੇ ਮਾਨਸਾ ਤੋਂ ਸਿੱਧੂ ਮੂਸੇਵਾਲਾ ਤੁਹਾਡੇ ਪਹਿਲੇ ਕਾ- ਕਾਫੀ ਕਰੀਬੀ ਰਹੇ ਤੇ ਹੁਣ ਉਹਨਾਂ ਦੇ ਪਿਤਾ ਦਾ ਕਿਸ ਤਰੀਕੇ ਸਮਰਥਨ ਮਿਲਦਾ?
ਨਹੀਂ ਜੀ, ਮੈਂ ਉਹਨਾਂ ਨੂੰ ਮਿਲਿਆ ਨਹੀਂ ਹਲੇ, ਮਿਲ ਕੇ ਗੱਲਬਾਤ ਕਰਾਂਗੇ। ਸਾਡਾ ਦੇਖੋ ਫਰਜ਼ ਆ, ਅਸੀਂ ਹਰ ਇੱਕ ਕੋਲ ਜਾਣਾ ਵੋਟ ਲੈਣ, ਜਿਹੜਾ ਪੰਜਾਬ ਪੱਖੀ ਬੰਦਾ, ਪੰਜਾਬ ਦੀ ਗੱਲ ਕਰਦਾ, ਪੰਜਾਬ ਦਾ ਦਰਦ ਰੱਖਦਾ, ਅਸੀਂ ਹਰ ਉਸ ਬੰਦੇ ਕੋਲ ਜਾਣਾ।
ਨਹੀਂ, ਉਹਨਾਂ ਦੇ ਪਿਤਾ ਨੇ ਕਿਹਾ ਗਾ ਕਿ ਸਾਡੇ ਬੇਟੇ ਦੀ ਜੋ ਆਵਾਜ਼ ਬਣੇਗਾ ਅਸੀਂ ਉਹਨਾਂ ਦੇ ਨਾਲ।
ਜੀ, ਤੁਸੀਂ ਨਸ਼ੇ ਦੀ ਗੱਲ ਕਰੀ, ਬੰਦੀ ਸਿੰਘਾਂ ਦੀ ਤੇ ਜਾਂ ਬੇਅਦਬੀਆਂ ਦਾ ਕਿਸੇ ਨੇ ਮੁੱਦਾ ਨਹੀਂ ਉਠਾਇਆ ਜੀ ਅਜੇ ਤੱਕ ਕਿਸੇ ਪਾਰਟੀ ਨੇ।
ਦੇਖੋ ਜੀ, ਅਸੀਂ ਤਾਂ ਮੈਂ ਤਾਂ ਮੋਰਚਿਆਂ 'ਚ ਵੀ ਜਾਂਦੇ ਰਹੇ ਹਾਂ, ਬੰਦੀ ਸਿੰਘਾਂ ਦੀ ਰਿਹਾਈ ਲਈ ਸੰਘਰਸ਼ ਵੀ ਕਰਦੇ ਰਹੇ ਹਾਂ, ਮਾਰਚ ਵੀ ਕੱਢਦੇ ਰਹੇ ਹਾਂ, ਲਗਾਤਾਰ ਆਵਾਜ਼ ਬੁਲੰਦ ਕਰ ਰਹੇ ਹਾਂ, ਅੱਜ ਵੀ ਪਿੰਡਾਂ 'ਚ ਬੋਲ ਰਹੇ ਹਾਂ।
ਅੰਮ੍ਰਿਤਪਾਲ ਦੀ ਮਾਤਾ ਨਾਲ।
ਤੁਸੀਂ ਬਾਕੀ ਆ ਭਾਈ ਅੰਮ੍ਰਿਤਪਾਲ ਸਿੰਘ ਮਾਤਾ ਨਾਲ ਬੈਠੇ ਨੇ, ਇਹ ਇਹ ਵੀ ਸਾਡੇ ਨੌਜਵਾਨ ਡਿਬਰੂਗੜ੍ਹ ਜੇਲ੍ਹਾਂ 'ਚ ਬੰਦ ਨੇ, ਲਗਾਤਾਰ ਉਹ ਵੀ ਮੋਰਚਾ ਚੱਲ ਰਿਹਾ। ਅਸੀਂ ਤਾਂ ਅਸੀਂ ਤਾਂ ਹਰ ਉਹ ਪੰਜਾਬ ਦਾ ਪੱਖ ਲੈ ਕੇ ਚੱਲੇ ਹਾਂ। ਅਸੀਂ ਤਾਂ ਇਹ ਸੋਚਦੇ ਹਾਂ ਵੀ ਪੰਜਾਬ ਦੇ ਅਸੀਂ, ਮੈਂ ਗੱਲ ਬੇਨਤੀ ਕਰਦੇ ਹਾਂ, ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਮੈਂ ਰਾਜਨੀਤੀ ਕਰਨ ਲਈ ਅਸੀਂ ਇੱਥੇ ਕੋਈ ਐਮਪੀ ਬਣ ਕੇ, ਜਿਵੇਂ ਇਹ ਬਣ ਕੇ ਉੱਥੇ ਪਹੁੰਚ ਜਾਂਦੇ ਆ, ਅਸੀਂ ਉਸ ਤਰ੍ਹਾਂ ਦੇ ਐਮਪੀ ਬਣਨ ਨਹੀਂ ਆਏ। ਅਸੀਂ ਇਸ ਪੰਜਾਬ ਦੀਆਂ ਨਸਲਾਂ ਬਚਾਉਣ ਲਈ ਤੁਰੇ ਹਾਂ, ਇਸ ਪੰਜਾਬ ਦੀ ਹੋਂਦ ਨੂੰ ਬਚਾਉਣ ਲਈ ਤੁਰੇ ਹਾਂ, ਵਿਰਾਸਤ ਨੂੰ ਬਚਾਉਣ ਲਈ ਤੁਰੇ ਹਾਂ। ਇਹ ਸਾਡਾ ਮਕਸਦ ਹੈ, ਇਹੀ ਟੀਚਾ ਹੈ ਤੇ ਇਹੀ ਸਾਡਾ ਚੋਣ ਮੈਨੀਫੈਸਟੋ।
ਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਹੈ ਜੀ।
ਮਾਤਾ ਜੀ।
ਮਾਤਾ ਜੀ
ਮਾਤਾ ਤੁਸੀਂ
ਆ ਜਾਓ ਜੀ। ਲੱਖਾ ਜੀ, ਮਾਈਕ ਥੋੜਾ ਜਿਹਾ ਅੱਗੇ ਕਰ ਦਿਓ। ਇੱਕ ਮਿੰਟ ਜੀ, ਇੱਕ ਮਿੰਟ ਜੀ। ਹਾਂਜੀ ਮਾਤਾ।
ਕਿਸ ਤਰੀਕੇ ਦਾ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਬਹੁਤ ਵਧੀਆ ਸੰਗਤ ਵੱਲੋਂ ਹੁੰਗਾਰਾ ਮਿਲ ਰਿਹਾ ਤੇ ਮੈਂ ਬਾਕੀ ਸਾਰੀ ਸੰਗਤਾਂ ਨੂੰ ਅਪੀਲ ਵੀ ਕਰਨੀ ਚਾਹੁੰਦੀ, ਬੇਨਤੀ ਵੀ ਕਰਨੀ ਚਾਹੁੰਦੀ ਹਾਂ ਵੀ ਲੱਖਾ ਸਿਧਾਣਾ ਜਿਹੜਾ ਇਹ ਬਠਿੰਡਾ ਤੋਂ ਚੋਣ ਲੜ ਰਹੇ ਆ ਤੇ ਵੱਧ ਤੋਂ ਵੱਧ ਇਹਨਾਂ ਦੀ ਸਪੋਰਟ ਕਰੇ, ਕਿਉਂਕਿ ਇੱਦਾਂ ਦੇ ਆਪਾਂ ਨੂੰ ਲੀਡਰਾਂ ਦੀ ਬਹੁਤ ਜ਼ਰੂਰਤ ਆ ਜਿਹੜਾ ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣ ਦੀ ਗੱਲ ਕਰਦਾ, ਪੰਜਾਬ ਦੇ ਹਰ ਮਸਲੇ ਦਾ ਹੱਲ ਕੱਢਣਾ ਚਾਹੁੰਦੇ। ਇਹੋ ਜਿਹੇ ਲੀਡਰਾਂ ਦੀ ਸਾਨੂੰ ਬਹੁਤ ਜ਼ਰੂਰਤ ਆ, ਕਿਉਂਕਿ ਅੱਗੇ ਕੋਈ ਕਿੰਨੀਆਂ ਵੀ ਸਰਕਾਰਾਂ ਆਈਆਂ, ਕਿਸੇ ਨੇ ਵੀ ਪੰਜਾਬ ਦੇ ਕਿਸੇ ਮੁੱਦੇ ਤੇ ਗੱਲ ਨਹੀਂ ਉਠਾਈ। ਬੰਦੀ ਸਿੰਘਾਂ ਦੀ ਜੇਲ੍ਹਾਂ 'ਚ ਪੈਂਤੀ ਪੈਂਤੀ ਸਾਲ ਤੋਂ ਸਾਡੇ ਸਿੰਘ ਜਿਹੜੇ ਰੋਲ ਰਹੇ ਆ, ਕਿਸੇ ਨੇ ਉਸ ਮੁੱਦੇ ਤੇ ਗੱਲ ਨਹੀਂ ਉਠਾਈ। ਹੁਣ ਬੰਦੀ ਪੁਰਾਣੇ ਤੇ ਕੀ ਛੱਡਣੇ ਸੀ, ਨਵਿਆਂ ਨੂੰ ਵੀ ਉਹਨਾਂ ਨੇ ਬੰਦੀ ਬਣਾ ਕੇ ਸਾਲ ਤੋਂ ਉੱਪਰ ਡਿਬਰੂਗੜ੍ਹ ਭੇਜਤਾ। ਪੰਜਾਹ ਪਚਵੰਜਾ ਜਿਹੜੇ ਆ ਕੁਛ ਅੰਮ੍ਰਿਤਸਰ ਦੀ ਜੇਲ੍ਹ 'ਚ ਆ, ਕਿਉਂਕਿ ਸਰਕਾਰਾਂ ਲਗਾਤਾਰ ਸਾਡੇ ਨਾਲ ਧੱਕਾ ਕਰ ਰਹੀਆਂ, ਗੁਲਾਮੀ ਦੀ ਜ਼ਿੰਦਗੀ ਜੀ ਰਹੇ ਆ। ਤੇ ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਨੀ ਚਾਹੁੰਦੀ ਕਿ ਇਹੋ ਜਿਹੇ ਲੀਡਰਾਂ ਦੀ ਵੱਧ ਤੋਂ ਵੱਧ ਸਪੋਰਟ ਕਰੋ, ਜੋ ਕਿ ਇਹੋ ਜਿਹੇ ਐਮਪੀ ਬਣ ਕੇ ਪਾਰਲੀਮੈਂਟ 'ਚ ਤੁਹਾਡੀ ਆਵਾਜ਼ ਲੈ ਕੇ ਜਾਣ, ਪੰਜਾਬ ਦੇ ਮੁੱਦੇ ਲੈ ਕੇ ਜਾਣ, ਪੰਜਾਬ ਦੇ ਹਰ ਮਸਲੇ ਦਾ ਜਿਹੜਾ ਹੱਲ ਉਹ ਕੱਢਿਆ ਜਾਵੇ। ਸਾਰੀਆਂ ਸੰਗਤਾਂ ਨੂੰ ਮੈਂ ਅਪੀਲ ਕਰਦੀ ਹਾਂ, ਸੰਗਰੂਰ, ਬਠਿੰਡੇ, ਖਡੂਰ ਸਾਹਿਬ ਤੋਂ ਵੱਧ ਤੋਂ ਵੱਧ ਇਹ ਆਪਣੇ ਜਿਹੜੇ ਤੁਹਾਡੇ ਐਮਪੀ ਖੜੇ, ਇਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਇਹਨਾਂ ਦੇ ਜਿਹੜੇ ਨੌਜਵਾਨ ਇਹੋ ਜਿਹੇ ਐਮਪੀ ਆ, ਹੱਕ ਸੱਚ ਦੀ ਗੱਲ ਕਰਨ ਵਾਲੇ, ਇਹਨਾਂ ਦੀ ਸਾਨੂੰ ਬਹੁਤ ਜ਼ਰੂਰਤ ਆ।
ਮਾਤਾ ਜੀ, ਜੇ ਗੱਲ ਕਰੀਏ, ਦੇਖੋ ਇਲੈਕਸ਼ਨ ਜਦੋਂ ਆਉਂਦਾ ਹੈਗਾ, ਹਰ ਇੱਕ ਕੈਂਡੀਡੇਟ ਵੱਡੇ ਵੱਡੇ ਦਾਅਵੇ ਤੇ ਵਾਅਦੇ ਜ਼ਰੂਰ ਕਰਦਾ ਹੈ, ਪਰ ਜਿੱਤਣ ਤੋਂ ਬਾਅਦ ਉਹਦੀ ਜਿਹੜੀ ਫਿਲਾਸਫੀ ਹੈ ਉਹ ਚੇਂਜ ਹੋ ਜਾਂਦੀ ਹੈ।
ਨਹੀਂ, ਸਾਡਾ ਤੇ ਇਹੋ ਜਿਹਾ ਨਹੀਂ, ਗੁਰੂ ਦਾ ਓਟ ਆਸਰਾ ਲੈ ਕੇ ਚੱਲੇ ਆ। ਜੇ ਜਿੱਤਾਂਗੇ ਤੇ ਸੱਚ ਤੇ ਹੱਕ ਦੀ ਗੱਲ ਕਰਾਂਗੇ, ਹਰ ਪੰਜਾਬ ਦੇ ਮਸਲੇ ਦੀ ਗੱਲ ਕੀਤੀ ਜਾਵੇ।
ਖਡੂਰ ਸਾਹਿਬ ਕਿਵੇਂ ਮਿਲ ਰਹੇ ਜੀ ਰੁਝਾਨ, ਕਿਸ ਤਰ੍ਹਾਂ ਖਡੂਰ ਸਾਹਿਬ?
ਖਡੂਰ ਸਾਹਿਬ ਬਹੁਤ ਹੀ ਵਧੀਆ ਸੰਗਤ ਦਾ ਹੁੰਗਾਰਾ ਮਿਲ ਰਿਹਾ ਤੇ ਬਹੁਤ ਹੀ ਸੰਗਤਾਂ ਤੋਂ ਉਤਸ਼ਾਹ ਵਾ।
ਲੱਖਾ ਜੀ, ਤੁਸੀਂ ਇਸ ਗੱਲ ਦਾ ਜਵਾਬ ਦੇ ਦਿਓ ਤੁਸੀਂ ਵੀ ਜਿੱਤਣ ਤੋਂ ਬਾਅਦ ਫਿਲਾਸਫੀ ਚੇਂਜ ਹੋ ਜਾਂਦੀ ਹੈ।
ਹੈ ਜੀ। ਮਤਲਬ ਹੀ ਨਹੀਂ ਜੀ, ਪੱਤਾ ਹੀ ਪਾੜ ਦੋ। ਫਿਲਾਸਫੀ ਕਿਵੇਂ ਚੇਂਜ ਹੋ ਜੂ? ਬਿਨਾਂ ਪਾਵਰਾਂ, ਬਿਨਾਂ ਤਾਕਤਾਂ ਤੋਂ ਲੜੇ ਆ, ਪਾਣੀਆਂ ਦੇ ਮੁੱਦੇ ਤੇ, ਕਿਸਾਨੀ ਦੇ ਮੁੱਦੇ ਤੇ, ਮਜ਼ਦੂਰਾਂ ਲਈ, ਬੋਲੀ ਲਈ ਪਰਚੇ ਵੀ ਹੋਏ, ਜੇਲ੍ਹਾਂ ਵੀ ਕੱਟੀਆਂ, ਸਿਰ ਤੇ ਨਾਮ ਵੀ ਰਿਹਾ। ਸੋ ਇਸ ਕਰਕੇ ਹਾਂਜੀ ਹਾਂਜੀ, ਸੋ ਮਤਲਬ ਹੀ ਨਹੀਂ।
ਲਾਸਟ
ਜੇ ਜੇ ਕਿਤੇ ਵਿਕਣ ਵਾਲੇ ਹੁੰਦੇ, ਝੁਕਣ ਵਾਲੇ ਜਾਂ ਦਬਣ ਵਾਲੇ ਹੁੰਦੇ, ਸਾਰੀਆਂ ਧਿਰਾਂ ਵੱਲੋਂ ਕਿਹਾ ਗਿਆ ਵੀ ਸਾਡੇ ਵੱਲੋਂ ਆ ਜਾ, ਪਰ ਇਹਨਾਂ ਦਾ ਪਟਾ ਪਾ ਕੇ ਗਲ 'ਚ ਇਹਨਾਂ ਦੀ ਗੁਲਾਮੀ ਨਹੀਂ ਕਰਨੀ। ਪੰਜਾਬ ਦੀ ਗੱਲ ਕਰਾਂਗੇ, ਆਖਰੀ ਸਾਹ ਤੱਕ ਕਰਾਂਗੇ।
ਸਰ, ਲਾਸਟ ਜਾਂਦੇ ਜਾਂਦੇ ਸਰ, ਇੱਕ ਤੁਸੀਂ
ਹੌਲੀ ਪਿੰਦੇ, ਪਿੰਦੇ ਹੌਲੀ।
ਸੰਗਤਾਂ ਨੂੰ ਬੇਨਤੀ ਹੈ ਕਿ ਇੱਕ ਨੰਬਰ ਤੇ ਲੱਖਾ ਸਿਧਾਣਾ ਜੀ ਦੀ ਜੀਪ ਆ।
ਆਸ ਤੋਂ ਲਾਈਵ ਵਾਲਾ ਫੋਨ ਫੜ ਲੈਣਾ ਫੇਸਬੁੱਕ।
ਇੱਕ ਹੀ ਕਰਾਂਗਾ, ਇੱਕ ਹੀ ਕਰਾਂਗਾ ਭਾਈ।
ਫੇਸਬੁੱਕ ਵਾਲਾ ਕਰਤਾ।